ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਅਸੀਂ ਗੱਲ ਕਰਨੀ ਕਿ ਬਰਸਾਤ ਦੇ ਮੌਸਮ ਵਿੱਚ ਇਹਨਾਂ ਤਿੰਨ ਗੱਲਾਂ ਦਾ ਧਿਆਨ ਜਿਹੜਾ ਉਹ ਜ਼ਰੂਰ ਰੱਖੋ। ਜਿਵੇਂ ਹੁਣ ਬਰਸਾਤ ਚੱਲ ਰਹੀ ਆ, ਲਗਾਤਾਰ ਬਾਰਿਸ਼ਾਂ ਹੋ ਰਹੀਆਂ ਵਾ, ਤੇ ਫਿਰ ਭਾਵੇਂ ਕਿਸੇ ਦਾ ਘਰ ਕੱਚਾ ਹੋਵੇ ਤੇ ਭਾਵੇਂ ਪੱਕਾ ਹੋਵੇ, ਲੈਂਟਰ ਹੋਵੇ, ਫਿਰ ਵੀ ਇਸ ਬਰਸਾਤ ਨੇ ਉਹਦੇ ਵਿੱਚੋਂ ਪਾਣੀ ਟਪਕਾ ਹੀ ਦਿੱਤਾ। ਕੰਧਾਂ ਸਿੱਲੀਆਂ ਹੋ ਗਈਆਂ, ਜਿਹਨੂੰ ਅਸੀਂ ਕਹਿੰਦੇ ਕਿ ਸਲਾਬ ਚੜ੍ਹ ਗਈ, ਕੰਧਾਂ ਗਿੱਲੀਆਂ ਹੋ ਗਈਆਂ। ਫਿਰ ਇਸ ਤਰ੍ਹਾਂ ਜਦੋਂ ਕੰਧਾਂ ਗਿੱਲੀਆਂ ਹੁੰਦੀਆਂ ਨੇ ਨਾ, ਤਾਂ ਫਿਰ ਕੀ ਹੁੰਦਾ ਕਿ ਤੁਸੀਂ ਕਈ ਵਾਰ ਵੇਖਿਆ ਲੈਂਟਰ ਦੇ ਵਿੱਚ ਕਰੰਟ ਆ ਜਾਂਦਾ, ਕੰਧਾਂ ਦੇ ਵਿੱਚ ਕਰੰਟ ਆ ਜਾਂਦਾ, ਕਿਉਂਕਿ ਜਿਹੜੀ ਘਰ ਦੇ ਵਿੱਚ ਵਾਇਰਿੰਗ ਹੋਈ ਹੁੰਦੀ ਆ ਨਾ, ਉਹ ਕਿਸੇ ਨੂੰ 5 ਸਾਲ, ਕਿਸੇ ਨੂੰ 7 ਸਾਲ, 10 ਸਾਲ ਹੋ ਗਏ ਹੁੰਦੇ ਆ। ਤੇ ਜਦੋਂ ਫਿਰ ਕੋਈ ਤਾਰ ਕਰੈਕ ਹੋ ਜਾਂਦੀ ਆ ਨਾ, ਤਾਂ ਉਹ ਕੰਧ ਦੇ ਸੰਪਰਕ ਵਿੱਚ ਆ ਜਾਂਦੀ ਆ, ਜਾਂ ਜਿੱਥੇ ਬੋਰਡ ਲੱਗਾ ਹੁੰਦਾ, ਅਸੀਂ ਸਵਿੱਚ ਨੂੰ ਔਨ ਆਫ ਕਰਦੇ ਆ, ਕੋਈ ਵੀ ਇਲੈਕਟ੍ਰੋਨਿਕ ਚੀਜ਼ ਚਲਾਉਂਦੇ ਆ, ਤਾਂ ਉਹ ਸਵਿੱਚ ਨੂੰ ਔਨ ਆਫ ਕਰਦੇ ਆ ਨਾ, ਤਾਂ ਬਰਸਾਤ ਦੇ ਮੌਸਮ ਵਿੱਚ ਫਿਰ ਇਹਨਾਂ ਚੀਜ਼ਾਂ ਦੇ ਵਿੱਚ ਕਰੰਟ ਜਿਹੜਾ ਵਾ ਉਹ ਆ ਜਾਂਦਾ, ਕਿਉਂਕਿ ਚਾਰ ਚੁਫੇਰੇ ਸਿੱਲ ਬਹੁਤ ਹੁੰਦੀ ਹੈ। ਤੇ ਫਿਰ ਇਹੋ ਜਿਹੇ ਮੌਸਮ ਦੇ ਵਿੱਚ ਆਪਣੇ ਬੱਚਿਆਂ ਦਾ ਤੇ ਆਪਣਾ ਖਾਸ ਧਿਆਨ ਰੱਖੋ। ਕਦੇ ਵੀ ਨੰਗੇ ਪੈਰੀਂ ਕਿਸੇ ਕੰਧ ਨੂੰ ਜਾਂ ਕਿਸੇ ਸਵਿੱਚ ਨੂੰ ਔਨ ਆਫ ਨਾ ਕਰੋ। ਆਪਣਾ ਵੀ ਧਿਆਨ ਰੱਖੋ ਤੇ ਬੱਚਿਆਂ ਦਾ ਵੀ ਧਿਆਨ ਰੱਖੋ, ਕਿਉਂਕਿ ਬੱਚੇ ਖੇਡਦੇ ਸਮੇਂ ਬਹੁਤ ਇਹੋ ਜਿਹੀਆਂ ਹਰਕਤਾਂ ਕਰ ਦਿੰਦੇ ਆ, ਜਿਸ ਕਰਕੇ ਫਿਰ ਕਿਤੇ ਕੋਈ ਵੱਧ ਨੁਕਸਾਨ ਨਾ ਝੱਲਣਾ ਪੈ ਜਾਵੇ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਜਿਹੜਾ ਵਾ ਨਾ ਉਹ ਜ਼ਰੂਰ ਰੱਖਿਆ ਕਰੋ। ਉਹ ਪਹਿਲਾਂ ਜਿਨ੍ਹਾਂ ਨੇ ਵੇਖਿਆ ਹੋਵੇਗਾ ਨਾ, ਉਹਨਾਂ ਨੂੰ ਪਤਾ ਹੋਵੇਗਾ ਕਿ ਜਦੋਂ ਅਸੀਂ ਛੋਟੇ ਸੀ ਨਾ, ਤਾਂ ਖੁੱਲ੍ਹੇ ਵਿਹੜੇ ਹੁੰਦੇ ਸੀ ਤੇ ਵਿਹੜਿਆਂ ਦੇ ਵਿੱਚ ਤਾਰਾਂ ਬੰਨੀਆਂ ਹੁੰਦੀਆਂ ਸੀ, ਜਿਨ੍ਹਾਂ ਦੇ ਉੱਪਰ ਸਾਡੀਆਂ ਮਾਵਾਂ ਦਾਦੀਆਂ ਕੱਪੜੇ ਸੁੱਕਣੇ ਪਾਉਂਦੀਆਂ ਹੁੰਦੀਆਂ ਸੀ। ਤੇ ਫਿਰ ਜਦੋਂ ਇਹੋ ਜਿਹਾ ਮੌਸਮ ਆਉਂਦਾ ਸੀ ਨਾ, ਬਰਸਾਤ ਹੁੰਦੀ ਸੀ, ਤਾਂ ਉਹਨਾਂ ਤਾਰਾਂ ਦੇ ਵਿੱਚ ਕਰੰਟ ਆਉਂਦਾ ਹੁੰਦਾ ਸੀ ਤੇ ਕਹਿਣਾ ਕਿ ਜਦੋਂ ਅਸੀਂ ਕੱਪੜਾ ਪਾਉਂਦੇ ਹਾਂ ਨਾ, ਤਾਂ ਸਾਨੂੰ ਝੁਣਝੁਣੀ ਜਿਹੀ ਆਉਂਦੀ ਆ, ਇੰਝ ਲੱਗਦਾ ਜਿਵੇਂ ਕਰੰਟ ਆ ਰਿਹਾ ਵਾ ਤਾਰ ਦੇ ਵਿੱਚ। ਉਸੇ ਤਰ੍ਹਾਂ ਹੀ ਹੁਣ ਕੰਧਾਂ ਦੇ ਵਿੱਚ, ਫਰਿੱਜ ਦੇ ਵਿੱਚ, ਜਿਵੇਂ ਮੇਰੀਆਂ ਭੈਣਾਂ ਕੱਪੜੇ ਧੋਂਦੀਆਂ, ਵਾਸ਼ਿੰਗ ਮਸ਼ੀਨ, ਇਹੋ ਜਿਹੀਆਂ ਚੀਜ਼ਾਂ ਨੂੰ ਵਰਤਦੇ ਸਮੇਂ, ਇਹਨਾਂ ਚੀਜ਼ਾਂ ਨਾਲ ਕੰਮ ਕਰਦੇ ਸਮੇਂ ਆਪਣੇ ਪੈਰ ਕਦੇ ਵੀ ਨੰਗੇ ਨਾ ਰੱਖੋ, ਕਿਉਂਕਿ ਜੇਕਰ ਉਹ ਕੰਧ ਦੀ ਸੰਪਰਕ 'ਚ ਹੋਣਗੇ ਤਾਂ ਉਹਨਾਂ ਦੇ ਵਿੱਚ ਵੀ ਕਰੰਟ ਆ ਸਕਦਾ। ਸੋ ਇਹੋ ਜਿਹੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਨੰਬਰ 2 ਤੇ ਆ ਕਿ ਜਦੋਂ ਬਾਰਿਸ਼ ਹੁੰਦੀ ਆ ਨਾ, ਭਾਵੇਂ ਕਿਸੇ ਦਾ ਵਿਹੜਾ ਕੱਚਾ ਆ, ਚਾਹੇ ਪੱਥਰ ਲੱਗਾ, ਚਾਹੇ ਟਾਇਲ ਲੱਗੀ, ਇੱਟ ਲੱਗੀ, ਕੁਛ ਵੀ ਲੱਗਾ ਤੁਹਾਡੇ ਵਿਹੜੇ ਦੇ ਵਿੱਚ, ਜਿਨ੍ਹਾਂ ਦੇ ਬਾਹਰ ਵਿਹੜੇ ਆ ਜਾਂ ਛੱਤ ਦੇ ਉੱਪਰ, ਤੇ ਉਹ ਕੀ ਹੁੰਦਾ ਕਿ ਜਦੋਂ ਲਗਾਤਾਰ ਬਾਰਿਸ਼ ਹੁੰਦੀ ਰਹਿੰਦੀ ਆ ਨਾ, ਤਾਂ ਉਹਦੇ ਉੱਪਰ ਇੱਕ ਹਰੇ ਰੰਗ ਦੀ ਪਰਤ ਜਿਹੀ ਜੰਮਣੀ ਸ਼ੁਰੂ ਹੋ ਜਾਂਦੀ ਆ। ਜਿਵੇਂ ਅਸੀਂ ਪਿੰਡਾਂ ਦੇ ਵਿੱਚ ਕਹਿ ਦਿੰਦੇ ਕਿ ਪਣਾ ਜੰਮ ਗਿਆ, ਇਹਦੇ ਉੱਪਰ ਜਦੋਂ ਕੋਈ ਤੁਰਦਾ ਆ ਨਾ, ਤਾਂ ਉਹ ਤਿਲਕ ਜਾਂਦਾ ਆ। ਤਾਂ ਫਿਰ ਬੱਚੇ ਜਿਹੜੇ ਹੁੰਦੇ, ਬੱਚਿਆਂ ਨੂੰ ਤੇ ਰੋਕ ਕੇ ਨਹੀਂ ਰੱਖਿਆ ਜਾ ਸਕਦਾ, ਇਹ ਤੁਸੀਂ ਸਾਰੇ ਸਮਝਦੇ ਹੋ ਕਿ ਬੱਚਿਆਂ ਨੇ ਤੇ ਖੇਡਣਾ ਹੀ ਹੁੰਦਾ। ਤੇ ਫਿਰ ਇੱਦਾਂ ਦੇ ਜਿਹੜੇ ਵਿਹੜੇ ਆ ਜਾਂ ਫਰਸ਼ ਆ, ਉਹਦੇ ਉੱਪਰ ਜਦੋਂ ਬੱਚੇ ਖੇਡਦੇ ਆ, ਭੱਜਦੇ ਆ ਨਾ, ਤਾਂ ਉਹ ਤਿਲਕ ਕੇ ਉਹਨਾਂ ਦਾ ਨੁਕਸਾਨ ਹੋ ਸਕਦਾ, ਕਿਸੇ ਲੱਤ 'ਤੇ, ਬਾਂਹ 'ਤੇ ਸੱਟ ਲੱਗ ਸਕਦੀ ਹੈ। ਫਿਰ ਬਰਸਾਤ ਦਾ ਮੌਸਮ ਆ ਤੇ ਬੱਚੇ ਨੂੰ ਜੇ ਸੱਟ ਲੱਗ ਜਾਵੇ ਤੇ ਫਿਰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਤੇ ਪਰਮਾਤਮਾ ਕਰੇ ਇਹੋ ਜਿਹੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਦਾ ਇਸ ਪੱਖ ਤੋਂ ਵੀ ਖਾਸ ਧਿਆਨ ਰੱਖਿਆ ਜਾਵੇ ਕਿ ਆਪਣੇ ਬੱਚਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਬੈਠ ਕੇ ਹੀ ਖੇਡਣ ਵਾਸਤੇ ਕਿਹਾ ਜਾਵੇ ਕਿ ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਖੇਡੋ, ਕਿਉਂਕਿ ਜਦੋਂ ਬਾਰਿਸ਼ ਹਟਦੀ ਹੈ ਨਾ, ਤਾਂ ਬੱਚੇ ਬਾਹਰ ਨੂੰ ਭੱਜਦੇ ਆ ਤੇ ਫਿਰ ਉਹ ਜਗ੍ਹਾ ਦੇ ਉੱਪਰ ਜਿਹੜੀ ਸਿੱਲ ਜੰਮੀ ਹੁੰਦੀ ਆ ਨਾ, ਉਹਦੇ ਉੱਪਰੋਂ ਬੱਚੇ ਤਿਲਕ ਜਾਂਦੇ ਆ। ਇਸ ਕਰਕੇ ਇਸ ਗੱਲ ਦਾ ਵੀ ਮਾਵਾਂ ਜਿਹੜੀਆਂ ਉਹ ਜ਼ਰੂਰ ਧਿਆਨ ਰੱਖਣ ਕਿ ਸਾਡੇ ਨਿੱਕੇ ਨਿੱਕੇ ਬੱਚੇ ਜਾਂ ਬਜ਼ੁਰਗ ਜਿਹੜੇ ਆ ਉਹ ਤਿਲਕ ਨਾ ਜਾਣ। ਨੰਬਰ 3 ਤੇ ਆ ਕਿ ਜਦੋਂ ਬਰਸਾਤਾਂ ਦਾ ਮੌਸਮ ਹੁੰਦਾ ਨਾ, ਤਾਂ ਫਿਰ ਇਹਦੇ ਨਾਲ ਕੀੜੇ ਮਕੌੜੇ ਬਹੁਤ ਨਿਕਲਦੇ ਆ। ਕਈ ਤਰ੍ਹਾਂ ਦੇ ਜੀਵ ਜੰਤੂ ਜਿਹੜੇ ਉਹ ਪਾਣੀ ਜਦੋਂ ਜਮ੍ਹਾਂ ਹੋ ਜਾਂਦਾ ਉਹਦੇ ਵਿੱਚ ਰਹਿੰਦੇ ਜਾਂ ਉਹਦੇ ਵਿੱਚੋਂ ਬਾਹਰ ਨੂੰ ਸੁੱਕੀਆਂ ਜਗ੍ਹਾ ਨੂੰ ਭੱਜਦੇ ਆ ਤੇ ਫਿਰ ਉਹ ਸਾਡੇ ਘਰਾਂ ਦੇ ਵਿੱਚ ਦਾਖਲ ਹੋਣੇ ਸ਼ੁਰੂ ਹੋ ਜਾਂਦੇ ਆ। ਤੁਸੀਂ ਵੇਖਦੇ ਹੀ ਹੋ ਕਿ ਬਹੁਤ ਸਾਰੇ ਛੋਟੇ ਛੋਟੇ ਜੀਵ ਜਿਹੜੇ ਸਾਡੇ ਘਰਾਂ ਦੇ ਵਿੱਚ ਬਰਸਾਤ ਦੇ ਮੌਸਮ ਵਿੱਚ ਆਮ ਹੀ ਤੁਰਦੇ ਫਿਰਦੇ ਨਜ਼ਰ ਆਉਂਦੇ ਆ। ਭਾਵੇਂ ਕੋਈ ਕਿੰਨਾ ਵੀ ਕਹਿ ਲਵੇ ਨਾ ਕਿ ਸਾਡੇ ਘਰ ਦੇ ਅੰਦਰ ਤਾਂ ਕੀੜੀ ਵੀ ਨਹੀਂ ਆਉਂਦੀ, ਪਰ ਫਿਰ ਵੀ ਇਹ ਜੀਵ ਜੰਤੂ, ਇਹ ਕੀੜੇ ਮਕੌੜੇ ਜਿਹੜੇ ਆ, ਇਹ ਘਰਾਂ ਦੇ ਵਿੱਚ ਪਾਈਪਾਂ ਰਸਤੇ ਹੀ ਦਾਖਲ ਹੋ ਜਾਂਦੇ ਆ। ਕਈ ਵਾਰ ਉਹ ਬੈੱਡਰੂਮ 'ਚ ਚਲ ਜਾਂਦੇ ਆ, ਸਾਡੇ ਬਿਸਤਰਿਆਂ ਤੱਕ ਪਹੁੰਚ ਜਾਂਦੇ ਆ, ਰਸੋਈ 'ਚ ਚਲ ਜਾਂਦੇ ਆ। ਸੋ ਇਹੋ ਜਿਹੇ ਜ਼ਹਿਰੀਲੇ ਕੀੜਿਆਂ ਮਕੌੜਿਆਂ ਤੋਂ ਵੀ ਆਪਣਾ ਵੀ ਧਿਆਨ ਰੱਖੋ ਤੇ ਬੱਚਿਆਂ ਦਾ ਵੀ ਧਿਆਨ ਰੱਖੋ, ਕਿਉਂਕਿ ਬਰਸਾਤ ਦੇ ਮੌਸਮ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਾਨੂੰ ਧਿਆਨ ਵਿੱਚ ਰੱਖਣੀਆਂ ਬੜੀਆਂ ਜ਼ਰੂਰੀ ਆ। ਸੋ ਬਜ਼ੁਰਗਾਂ ਨੂੰ, ਬੱਚਿਆਂ ਨੂੰ ਤੇ ਆਪਣੇ ਆਪ ਨੂੰ ਵੀ ਇਹੋ ਜਿਹੀਆਂ ਮੁਸ਼ਕਲਾਂ ਤੋਂ ਬਚਾ ਕੇ ਰੱਖਣ ਵਾਸਤੇ ਇਹਨਾਂ ਤਿੰਨ ਚੀਜ਼ਾਂ ਦਾ ਧਿਆਨ ਜ਼ਰੂਰ ਰੱਖੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵਿਚਾਰ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ, ਤੰਦਰੁਸਤ ਰਹੋ।